ਛੇ ਸੂਬਿਆਂ ਦੇ ਵਿੱਚ ਆਪਰੇਟਰਾਂ ਦੀ ਹੜਤਾਲ ਚੱਲ ਰਹੀ ਹੈ, ਟਰਾਂਸਪੋਰਟਰਾਂ ਦੀ ਹੜਤਾਲ ਚੱਲ ਰਹੀ ਹੈ, ਜਿਸ ਦੇ ਚਲਦਿਆਂ ਪੰਜਾਬ ਦੇ ਵਿੱਚ ਪੈਟਰੋਲ ਅਤੇ ਡੀਜ਼ਲ ਦੀ ਕਮੀ ਦੇਖੀ ਗਈ ਹੈ। ਇਹ ਤਸਵੀਰਾਂ ਹੁਣ ਸਾਹਮਣੇ ਆਈਆਂ ਨੇ, ਜਿੱਥੇ ਟਰੱਕ ਆਪਰੇਟਰਾਂ ਦੇ ਵੱਲੋਂ ਚੱਕਾ ਜਾਮ ਕਰ ਦਿੱਤਾ ਗਿਆ ਹੈ। ਦੱਸ ਦਈਏ ਕਿ ਚਾਰ ਦਿਨਾਂ ਤੋਂ ਪੈਟਰੋਲ, ਡੀਜ਼ਲ ਅਤੇ ਹੋਰ ਜ਼ਰੂਰੀ ਸਮਾਨ ਜਿਹੜੇ ਸਾਡੇ ਨਿਤ ਦਿਨ ਦੀ ਵਰਤੋਂ ਦੇ ਵਿੱਚ ਆਉਂਦੇ ਨੇ, ਉਹਨਾਂ ਦੀ ਸਪਲਾਈ ਨਹੀਂ ਚੱਲ ਰਹੀ। ਤਾਂ ਜੇਕਰ ਪੰਜਾਬ ਦੀ ਗੱਲ ਕਰ ਲਈਏ ਤਾਂ ਟਰੱਕ ਆਪਰੇਟਰਾਂ ਦੇ ਸੂਬਾ ਪ੍ਰਧਾਨ ਨੇ ਇਹ ਵੀ ਐਲਾਨ ਕੀਤਾ ਹੈ ਕਿ ਦਸ ਅਤੇ ਅਠਾਰਾਂ ਤਰੀਕ ਨੂੰ ਪੰਜਾਬ ਦੇ ਦੋ ਵੱਡੇ ਨੈਸ਼ਨਲ ਹਾਈਵੇਜ਼ ਨੂੰ ਵੀ ਬੰਦ ਕੀਤਾ ਜਾਏਗਾ। ਤੇ ਉੱਥੇ ਪੈਟਰੋਲ ਪੰਪ ਦੇ ਮਾਲਕਾਂ ਦਾ ਮੰਨਣਾ ਹੈ ਕਿ ਜੇਕਰ ਇਹ ਹੜਤਾਲ ਅੱਜ ਖਤਮ ਨਹੀਂ ਹੁੰਦੀ ਤਾਂ ਅੱਜ ਸਾਰਾ ਸਟਾਕ ਖਤਮ ਹੋ ਜਾਏਗਾ। ਪੰਤਾਲੀ ਫੀਸਦੀ ਪੰਜਾਬ ਦੇ ਪੈਟਰੋਲ ਪੰਪ ਡਰਾਈ ਹੋ ਜਾਣਗੇ, ਭਾਵ ਕਿ ਉਹਨਾਂ ਦੇ ਵਿੱਚ ਪੈਟਰੋਲ ਅਤੇ ਡੀਜ਼ਲ ਤੁਹਾਨੂੰ ਨਹੀਂ ਮਿਲੇਗਾ। ਜਦੋਂ ਇਹ ਖਬਰ ਲੋਕਾਂ ਤੱਕ ਪਹੁੰਚੀ ਤਾਂ ਲੋਕਾਂ ਨੇ ਟੈਂਕੀਆਂ ਫੁੱਲ ਕਰਵਾਉਣੀਆਂ ਸ਼ੁਰੂ ਕਰ ਦਿੱਤੀਆਂ। ਤਾਂ ਹੁਣ ਦਰਅਸਲ ਦੇਸ਼ ਭਰ ਦੇ ਵਿੱਚ ਡਰਾਈਵਰਾਂ ਦੀ ਹੜਤਾਲ ਚੱਲ ਰਹੀ ਹੈ, ਟਰੱਕਾਂ ਦਾ ਚੱਕਾ ਜਾਮ ਕੀਤਾ ਗਿਆ। ਪੰਜਾਬ ਦੇ ਪੈਟਰੋਲ ਪੰਪਾਂ ਦੇ ਉੱਤੇ ਇਸ ਵਕਤ ਖਤਰਾ ਮੰਡਰਾ ਰਿਹਾ ਹੈ। ਹਿੱਟ ਐਂਡ ਰਨ ਮਾਮਲੇ ਦੇ ਵਿੱਚ ਜੋ ਨਵੀਂ ਅਮੈਂਡਮੈਂਟ ਕੀਤੀ ਗਈ ਸੀ, ਜੋ ਨਵੀਂ ਸੋਧ ਕੀਤੀ ਗਈ ਸੀ, ਉਸ ਦੇ ਕਾਰਨ ਟਰੱਕ ਡਰਾਈਵਰਾਂ ਦੇ ਵਿੱਚ ਰੋਸ ਭਰਿਆ ਹੋਇਆ ਹੈ। ਟਰੱਕ ਆਪਰੇਟਰਾਂ ਦੇ ਵਿੱਚ, ਟਰਾਂਸਪੋਰਟਰਾਂ ਦੇ ਵਿੱਚ ਰੋਸ ਹੈ, ਕਿਉਂਕਿ ਉਹਨਾਂ ਦਾ ਕਹਿਣਾ ਹੈ ਕਿ ਹਿੱਟ ਐਂਡ ਰਨ ਦਾ ਜਿਹੜਾ ਨਵਾਂ ਕਾਨੂੰਨ ਵਾਪਿਸ ਲਿਆ ਜਾਵੇ, ਕਿਉਂਕਿ ਇਸ ਕਾਨੂੰਨ ਤਹਿਤ ਦਸ ਸਾਲ ਦੀ ਸਜ਼ਾ ਹੋਏਗੀ ਤੇ ਦਸ ਲੱਖ ਦਾ ਜੁਰਮਾਨਾ ਹੋਏਗਾ। ਟਰੱਕ ਡਰਾਈਵਰਾਂ ਦਾ ਇਹ ਵੀ ਕਹਿਣਾ ਹੈ ਕਿ ਜੇਕਰ ਕੋਈ ਅਣਗਹਿਲੀ ਦੇ ਕਾਰਨ ਹਾਦਸਾ ਵਾਪਰ ਜਾਂਦਾ ਹੈ, ਜੇ ਉਹ ਘਟਨਾ ਸਥਾਨ ਦੇ ਉੱਤੇ ਮੌਜੂਦ ਰਹਿਣਗੇ ਤਾਂ ਲੋਕ ਉਹਨਾਂ ਨੂੰ ਕੁੱਟ-ਕੁੱਟ ਕੇ ਮਾਰ ਦੇਣਗੇ, ਪਰ ਜੇਕਰ ਉਹ ਹਿੱਟ ਐਂਡ ਰਨ ਦੇ ਕੇਸ ਅੰਦਰ ਆ ਜਾਂਦੇ ਨੇ, ਭਾਵ ਕਿ ਉਹ ਹਾਦਸੇ ਹਾਦਸਾ ਹੁੰਦਾ ਹੈ ਤੇ ਉੱਥੋਂ ਭੱਜ ਜਾਂਦੇ ਨੇ, ਤਾਂ ਉਸ ਤੋਂ ਬਾਅਦ ਫਿਰ ਉਹਨਾਂ ਨੂੰ ਦਸ ਸਾਲ ਦੀ ਸਜ਼ਾ ਤੇ ਦਸ ਲੱਖ ਰੁਪਏ ਦਾ ਜੁਰਮਾਨਾ ਹੋਏਗਾ। ਇੱਕ ਟਰੱਕ ਡਰਾਈਵਰ, ਇੱਕ ਟਰੱਕ ਆਪਰੇਟਰ, ਇੱਕ ਟਰਾਂਸਪੋਰਟਰ ਇੰਨਾ ਪੈਸਾ ਕਿੱਥੋਂ ਦੇਵੇਗਾ? ਤਾਂ ਹਿੱਟ ਐਂਡ ਰਨ ਦਾ ਜਿਹੜਾ ਕਾਨੂੰਨ ਹੈ ਉਹ ਕਾਫੀ ਸਖਤ ਦੱਸਿਆ ਜਾ ਰਿਹਾ ਡਰਾਈਵਰਾਂ ਦੇ ਵੱਲੋਂ, ਜਿਸ ਦੇ ਚਲਦਿਆਂ ਉਹਨਾਂ ਨੇ ਟਰੱਕ ਦਾ ਜਾਮ ਕਰ ਦਿੱਤਾ। ਤਾਂ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਪੰਜਾਬ, ਯੂਪੀ ਤੋਂ ਇਲਾਵਾ ਛੇ ਅਜਿਹੇ ਸੂਬੇ ਨੇ ਜਿਨ੍ਹਾਂ ਦੇ ਅੰਦਰ ਟਰੱਕਾਂ ਦਾ ਚੱਕਾ ਜਾਮ ਕਰ ਦਿੱਤਾ ਗਿਆ। ਤਾਂ ਪੰਜਾਬ ਦੇ ਪੈਟਰੋਲ ਪੰਪਾਂ ਤੇ ਵੀ ਸੰਕਟ ਇਸ ਵਕਤ ਮੰਡਰਾ ਰਿਹਾ ਹੈ, ਕਿਉਂਕਿ ਹਿੱਟ ਐਂਡ ਰਨ ਦਾ ਜਿਹੜਾ ਨਵਾਂ ਕਾਨੂੰਨ ਆਇਆ ਹੈ, ਟਰੱਕ ਆਪਰੇਟਰ ਲਗਾਤਾਰ ਉਸ ਦਾ ਵਿਰੋਧ ਕਰ ਰਹੇ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਇਸ ਨਾਲ ਆਮ ਲੋਕਾਂ ਨੂੰ ਵੀ ਪਰੇਸ਼ਾਨੀ ਝੇਲਣੀ ਪੈ ਰਹੀ ਹੈ, ਕਿਉਂਕਿ ਬਹੁਤ ਸਾਰੇ ਲੋਕਾਂ ਨੇ ਆਪਣੇ ਵਾਹਨਾਂ ਤੇ ਸਵਾਰ ਹੋ ਕੇ ਕੰਮਾਂ ਕਾਰਾਂ ਤੇ ਜਾਣਾ ਹੁੰਦਾ ਹੈ। ਪਰ ਅੱਜ ਜੇਕਰ ਹੜਤਾਲ ਖਤਮ ਨਹੀਂ ਹੁੰਦੀ, ਅਸੀਂ ਤੁਹਾਨੂੰ ਬਹੁਤ ਸਾਰੇ ਜ਼ਿਲ੍ਹਿਆਂ ਦੀਆਂ ਤਸਵੀਰਾਂ ਦਿਖਾਈਆਂ ਔਰ ਜਿਨ੍ਹਾਂ ਦੇ ਵਿੱਚ ਅੱਜ ਦਾ ਹੀ ਸਿਰਫ ਦੋ ਤੋਂ ਤਿੰਨ ਵਜੇ ਤੱਕ ਦਾ ਹੀ ਸਟਾਕ ਮੌਜੂਦ ਹੈ। ਉਸ ਤੋਂ ਬਾਅਦ ਪੰਤਾਲੀ ਫੀਸਦੀ ਪੈਟਰੋਲ ਪੰਪ ਬਲੈਕ ਆਊਟ ਹੋ ਜਾਣਗੇ ਔਰ ਡਰਾਈ ਹੋ ਜਾਣਗੇ, ਇਹਨਾਂ ਤੇ ਤੇਲ ਖਤਮ ਹੋ ਜਾਏਗਾ। ਮੁੰਬਈ, ਇੰਦੌਰ, ਦਿੱਲੀ, ਹਰਿਆਣਾ, ਯੂਪੀ ਦੇ ਵਿੱਚ ਇਹ ਪ੍ਰਦਰਸ਼ਨ ਹੋ ਰਿਹਾ ਹੈ, ਕਿਉਂਕਿ ਪੈਟਰੋਲ ਤੇ ਡੀਜ਼ਲ ਜਿਹੜੇ ਹੈ ਉਹ ਟਰਾਂਸਪੋਰਟ ਨਹੀਂ ਹੋ ਰਹੇ। ਚਾਰ ਦਿਨ ਪਹਿਲਾਂ ਮਾਲ ਆਇਆ ਸੀ, ਉਸ ਤੋਂ ਬਾਅਦ ਇੱਕ ਵਾਰੀ ਵੀ ਮੁੜ ਮਾਲ ਪੰਜਾਬ ਦੇ ਵਿੱਚ ਨਹੀਂ ਆਇਆ, ਤਾਂ ਆਪਰੇਟਰਾਂ ਦੇ ਵੱਲੋਂ ਹਿੱਟ ਐਂਡ ਰਨ ਦੇ ਨਵੇਂ ਕਾਨੂੰਨ ਦਾ ਵਿਰੋਧ ਕੀਤਾ ਜਾ ਰਿਹਾ ਹੈ। ਇਸ ਨੂੰ ਲੈ ਕੇ ਪੰਜਾਬ ਦੇ ਸੂਬਾ ਪ੍ਰਧਾਨ, ਟਰੱਕ ਡਰਾਈਵਰਾਂ ਦੇ ਸੂਬਾ ਪ੍ਰਧਾਨ ਦਾ ਵੀ ਇਹ ਕਹਿਣਾ ਹੈ ਕਿ ਦਸ ਅਤੇ ਅਠਾਰਾਂ ਤਰੀਕ ਨੂੰ ਦੋ ਵੱਡੇ ਨੈਸ਼ਨਲ ਹਾਈਵੇ ਜਾਮ ਕੀਤੇ ਜਾਣਗੇ।